ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇਹ ਆਪਾਂ ਬਣਾ ਰਹੇ ਸੀਗੇ ਜੀ ਸ਼ਿਮਲਾ ਮਿਰਚ ਦੀ ਸਬਜ਼ੀ, ਆਲੂ ਤੇ ਸ਼ਿਮਲਾ ਮਿਰਚ। ਤੇਲ ਪਾ ਲਿਆ ਸੀ ਆਪਾਂ। ਤੇਲ ਗਰਮ ਹੋਣ ਤੇ ਜੀਰਾ ਪਾ ਲਿਆ ਉਹਦੇ ਵਿੱਚ, ਫਿਰ ਪਿਆਜ਼ ਪਾ ਲਏ ਨੇ ਜੀ। ਇਹ ਅਦਰਕ ਤੇ ਲਸਣ ਦਾ ਪੇਸਟ ਪਾ ਲਿਆ ਤੇ ਨਾਲ ਆਪਾਂ ਪਾ ਲਾਂਗੇ ਜੀ ਟਮਾਟਰ ਕੱਟ ਕੇ। ਤੜਕਾ ਤਾਂ ਡੇਲੀ ਇੱਕੋ ਜਿਹਾ ਲੱਗਦਾ ਜੀ ਹਰੇਕ ਦਾਲ ਪਾਣੀ ਨੂੰ, ਕਿਸੇ ਦਾਲ ਸਬਜ਼ੀ ਥੋੜ੍ਹਾ ਬਹੁਤਾ ਫਰਕ ਹੁੰਦਾ ਹੈ। ਇਹ ਟਮਾਟਰ ਆਪਾਂ ਬਰੀਕ ਕੱਟ ਕੇ ਪਾ ਲਾਂਗੇ। ਤੇ ਉਧਰ ਧਰਿਆ ਹੋਇਆ ਜੀ ਆਪਣਾ ਦੁੱਧ ਉਬਾਲੀ ਆਉਣ ਲਈ। ਨਾਲ ਦੀ ਨਾਲ ਸਾਰੇ ਕੰਮ ਹੋਈ ਜਾਣ ਜੀ, ਵਧੀਆ ਰਹਿੰਦਾ, ਫਿਰ ਜ਼ਿਆਦਾ ਇਕੱਠੇ ਜਿਹੇ ਨਹੀਂ ਹੁੰਦੇ ਹੈਗੇ ਕੰਮ। ਟਮਾਟਰ ਇੱਕੋ ਹੀ ਪਾਵਾਂਗੇ ਆਪਾਂ, ਵੱਡੇ ਸਾਈਜ਼ ਦਾ ਸੀਗਾ। ਹਲਕੇ ਜਿਹੇ ਭੁੱਜ ਗਏ ਸੀਗੇ ਜੀ ਪਿਆਜ਼ ਤੇ ਆਪਾਂ ਟਮਾਟਰ ਪਾ ਲਿਆ। ਇਹਨੂੰ ਮਸਾਲੇ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਦੇ ਹੈਗੇ, ਸਿਰਫ ਇਹਦਾ ਕੱਚਾਪਣ ਜਿਹਾ ਕੱਢਾਂਗੇ ਜੀ। ਫਿਰ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ ਆਪਾਂ। ਇਹ ਸ਼ਿਮਲਾ ਮਿਰਚ ਆਪਾਂ ਕੱਟ ਕੇ ਧੋ ਕੇ ਰੱਖ ਲਈਆਂ ਨੇ ਤੇ ਆਲੂ ਵੀ ਧੋ ਕੇ ਪਾਣੀ ਕੱਢ ਦਿੱਤੇ ਸੀ ਤੇ ਹੁਣ ਵੀ ਪਾਣੀ ਦੇ ਵਿੱਚ ਪਾ ਕੇ ਰੱਖੇ ਹੋਏ ਨੇ ਜੀ। ਮਸਾਲਾ ਆਪਣਾ ਤਿਆਰ ਹੋ ਗਿਆ। ਲੂਣ ਮਿਰਚ ਤੇ ਹਲਦੀ ਪਾ ਲਾਂਗੇ ਇਹਦੇ ਵਿੱਚ, ਤਿੰਨੇ ਚੀਜ਼ਾਂ। ਇਹਨਾਂ ਨੂੰ ਥੋੜ੍ਹੇ ਜਿਹੇ ਮਿਕਸ ਕਰਕੇ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਤੇਲ ਛੱਡ ਦੂ ਮਸਾਲਾ, ਫਿਰ ਸਬਜ਼ੀ ਪਾਵਾਂਗੇ ਇਹਦੇ ਵਿੱਚ। ਇਹ ਆਟਾ ਵੀ ਆਪਾਂ ਗੁੰਨ ਕੇ ਰੱਖ ਲਾਂਗੇ ਜੀ ਇੱਥੇ। ਰੋਟੀ ਦੀ ਤਿਆਰੀ ਕਰਕੇ ਰੱਖ ਲਾਂਗੇ ਨਾਲ ਦੀ ਨਾਲ, ਫਿਰ ਰੋਟੀ ਰਹਿ ਜਾਂਦੀ ਹੈ ਬਣਾਉਣੀ ਇਕੱਲੀ, ਉਹਨੂੰ ਬਾਅਦ 'ਚ ਬਣਾ ਲਾਂਗੇ। ਥੋੜ੍ਹਾ ਜਿਹਾ ਪਾ ਲਿਆ ਜੀ ਪਾਣੀ। ਆਲੂ ਪਾਵਾਂਗੇ ਇਹਦੇ ਵਿੱਚ ਪਹਿਲਾਂ ਆਪਾਂ, ਆਲੂ ਸੌਫਟ ਹੋ ਜਾਣਗੇ ਇਹਦੇ ਨਾਲ। ਇਹ ਧੋ ਕੇ ਰੱਖੇ ਹੋਏ ਸੀ ਆਪਣੇ, ਪਾਣੀ ਦੇ ਵਿੱਚੋਂ ਕੱਢ ਕੇ ਪਾ ਦਿੰਦੇ ਇਹਨਾਂ ਨੂੰ। ਸ਼ਿਮਲਾ ਮਿਰਚ ਬਾਅਦ 'ਚ ਪਾਵਾਂਗੇ ਥੋੜ੍ਹਾ ਜਿਹਾ, ਜੇ ਨਾਲ ਹੀ ਪਾ ਦਿੰਦੇ ਫਿਰ ਘੁਲ ਜਾਂਦੀ ਹੈ ਜੀ ਮਿਰਚ। ਆਪਾਂ ਥੋੜ੍ਹਾ ਜਿਹਾ ਬਾਅਦ ਦੇ ਵਿੱਚ ਹੀ ਪਾਉਂਦੇ ਹੁੰਦੇ ਆਲੂ ਪਹਿਲਾਂ, ਗੋਭੀ 'ਚ ਵੀ ਤੇ ਸ਼ਿਮਲਾ ਮਿਰਚ ਵੀ ਆਲੂ ਪਹਿਲਾਂ ਪਾ ਲੈਂਦੇ ਹਾਂ। ਕਈ ਵਾਰੀ ਜੀ ਸ਼ਿਮਲਾ ਮਿਰਚ ਦੇ ਵਿੱਚ ਪਿਆਜ਼ ਪਾ ਕੇ ਬਣਾ ਲੈਂਦੇ ਹੁੰਦੇ ਹਾਂ ਤੇ ਅੱਜ ਆਪਾਂ ਆਲੂ ਪਾਏ ਨੇ।
ਇਹ ਲੋਂਡਾ ਗਰਮ ਹੋ ਗਿਆ ਸੀ ਤੇ ਕੱਪੜਾ ਨਹੀਂ ਸੀ ਮੇਰੇ ਕੋਲ, ਚਿਮਟੇ ਨਾਲ ਹੀ ਫੜ ਲਿਆ। ਹੁਣ ਪਾ ਦਾਂਗੇ ਜੀ ਆਪਾਂ ਮਿਰਚਾਂ ਵਿੱਚ ਤੇ ਮਿਕਸ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ। ਇੱਧਰ ਆਪਾਂ ਆਟਾ ਸਾਣ ਕੇ ਰੱਖ ਲਿਆ, ਉਹਨੂੰ ਗੁੰਨ ਕੇ ਰੱਖ ਦਾਂਗੇ। ਕਿਲੋ ਸ਼ਿਮਲਾ ਮਿਰਚਾਂ ਲਈਆਂ ਸੀ ਆਪਾਂ, ਸੈਂਡਵਿਚ ਬਣਾਏ ਸੀਗੇ, ਉਹਦੇ ਲਈ ਲਿਆਂਦੀਆਂ ਸੀ ਸ਼ਿਮਲਾ ਮਿਰਚਾਂ। ਅੱਜ ਆਪਾਂ ਦੁਬਾਰਾ ਤੋਂ ਫੇਰ ਬਣਾਏ ਸੀ। ਤੁਹਾਨੂੰ ਪਤਾ ਹੀ ਹੈ ਜੀ ਬੱਚੇ ਆਏ ਹੋਏ ਨੇ ਛੁੱਟੀਆਂ 'ਚ ਨਾਨਕੇ ਘਰ, ਉਹਨਾਂ ਨੂੰ ਬਣਾ ਕੇ ਦੇਵਾਂਗੇ। ਲਓ ਜੀ, ਇਹ ਮਿਕਸ ਕਰ ਲਈ ਆਪਾਂ ਸਬਜ਼ੀ। ਗੈਸ ਮੀਡੀਅਮ ਜਿਹਾ ਕਰਕੇ ਢੱਕ ਦਾਂਗੇ ਸਬਜ਼ੀ ਨੂੰ, ਆਪਾਂ ਢੱਕ ਕੇ ਪਕਾਵਾਂਗੇ। ਤੇ ਉਧਰ ਆਪਣੇ ਦੁੱਧ ਨੂੰ ਉਬਾਲੀ ਆ ਗਈ ਸੀ, ਉਹ ਗੈਸ ਆਪਾਂ ਬੰਦ ਕਰ ਦਿੱਤਾ। ਇਹਨੂੰ ਢੱਕ ਦਿੰਨੇ ਆ ਜੀ। ਉਸ ਤੋਂ ਬਾਅਦ ਇਹ ਲੱਗੇ ਸੀਗੇ ਜੀ ਆਪਾਂ ਸੈਂਡਵਿਚ ਦੀ ਤਿਆਰੀ ਕਰਨ। ਇਹ ਸਬਜ਼ੀਆਂ ਆਪਾਂ ਬਰੀਕ ਸਾਰੀਆਂ ਕੱਟ ਲਈਆਂ ਸੀ ਤੇ ਉਹਦੇ ਵਿੱਚ ਮਸਾਲੇ ਪਾ ਕੇ, ਮਿਓਨੀਜ਼ ਪਾ ਕੇ ਉਹਨਾਂ ਨੂੰ ਮਿਕਸ ਕਰ ਲੈਂਦੇ ਆਪਾਂ ਚੰਗੀ ਤਰ੍ਹਾਂ। ਉਹ ਤਾਂ ਆਪਾਂ 2 ਕੁ ਦਿਨ ਪਹਿਲਾਂ ਹੀ ਪਾਈ ਸੀਗੀ ਜੀ ਵੀਡੀਓ, ਉਦੋਂ ਬੱਚੇ ਨਹੀਂ ਆਏ ਸੀਗੇ ਛੁੱਟੀਆਂ 'ਚ, ਉਸ ਤੋਂ ਬਾਅਦ ਆਏ ਨੇ ਤੇ ਅੱਜ ਉਹਨਾਂ ਦੀ ਫਰਮਾਇਸ਼ 'ਤੇ ਬਣਾਏ ਜਾ ਰਹੇ ਨੇ ਜੀ ਇਹ। ਇਹ ਸਾਰੀਆਂ ਸਬਜ਼ੀਆਂ ਆਪਾਂ ਬਰੀਕ ਕੱਟ ਲਈਆਂ, ਟਮਾਟਰ, ਪਿਆਜ਼, ਖੀਰਾ ਤੇ ਸ਼ਿਮਲਾ ਮਿਰਚ। ਆਪਾਂ ਆਪਣੀ ਪਸੰਦ ਦੀਆਂ ਸਬਜ਼ੀਆਂ ਪਾ ਸਕਦੇ ਹਾਂ ਜੀ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਫਿਰ ਬਣਾਉਂਦੇ ਹਾਂ ਜੀ ਆਪਾਂ ਸੈਂਡਵਿਚ। ਲਓ ਜੀ, ਇਹ ਲੱਗ ਗਈ ਸੀ ਆਪਾਂ ਬਣਾਉਣ। ਇਹ ਲੱਗ ਗਈਆਂ ਸੀ ਨਣਦ ਭਰਜਾਈ ਦੋਨੇ ਜਾਣੀਆਂ ਸੀ ਬਣਾਉਣ ਤੇ ਬੱਚੇ ਨਾਲ ਦੀ ਨਾਲ ਖਾਣ ਲਈ ਤਿਆਰ ਨੇ ਜੀ। ਜਲਦੀ ਕਰ ਰਹੇ ਸੀ ਵੀ ਕਦੋਂ ਬਣਨਗੇ, ਛੇਤੀ ਦੇ ਦਿਓ। ਕੋਈ ਵੀ ਚੀਜ਼ ਬਣਾਉਂਦੇ ਆ ਜੀ ਆਪਾਂ ਤਾਂ ਬੱਚਿਆਂ ਨੂੰ ਜਲਦੀ ਹੀ ਹੁੰਦੀ ਹੈ ਹਮੇਸ਼ਾ ਵੀ ਛੇਤੀ ਬਣਾਓ ਤੇ ਛੇਤੀ ਖਾਈਏ। ਤੇ ਇਹ ਟੇਸਟੀ ਵੀ ਬਹੁਤ ਲੱਗਦੇ ਨੇ ਜੀ ਬੱਚਿਆਂ ਨੂੰ, ਸਾਰਿਆਂ ਨੇ ਖੁਸ਼ ਹੋ ਕੇ ਖਾਧੇ ਨੇ। ਇਹ ਖੁੱਲ੍ਹੇ ਭਾਂਡੇ ਦੇ ਵਿੱਚ ਆਪਾਂ ਮਿਕਸ ਕਰ ਲਈਆਂ ਸੀ ਸਬਜ਼ੀਆਂ, ਚੰਗੀ ਤਰ੍ਹਾਂ ਹੋ ਜਾਣਗੀਆਂ। ਛੋਟੇ ਭਾਂਡੇ ਦੇ ਵਿੱਚ ਫਿਰ ਕਈ ਵਾਰੀ ਡੁੱਲੀ ਜਾਂਦੀਆਂ ਨੇ ਜੀ, ਚੰਗੀ ਤਰ੍ਹਾਂ ਮਿਕਸ ਵੀ ਨਹੀਂ ਹੁੰਦੀਆਂ।
ਤਵੇ ਤੇ ਆਪਾਂ ਘਿਓ ਲਾ ਕੇ ਤਿੰਨ ਤਿੰਨ ਇਕੱਠੇ ਰੱਖ ਲਏ ਸੀਗੇ ਜੀ, ਤਵਾ ਵੱਡਾ। ਸਾਰੇ ਬੱਚੇ ਫਿਰ ਇਕੱਠੇ ਹੀ ਮੰਗਦੇ ਸੀ, ਤਾਂ ਕਰਕੇ ਆਪਾਂ ਤਿੰਨ ਤਿੰਨ ਰੱਖ ਕੇ ਬਣਾ ਰਹੇ ਹਾਂ ਜੀ, ਜਲਦੀ ਬਣ ਜਾਣਗੇ। ਇੱਕ ਇੱਕ ਨੂੰ ਟਾਈਮ ਜ਼ਿਆਦਾ ਲੱਗਦਾ ਫਿਰ। ਇਹ ਵੈਸੇ ਵੀ ਬਿਨਾਂ ਬ੍ਰੈਡਾਂ ਤੋਂ ਵੀ ਸਵਾਦ ਲੱਗਦਾ ਜੀ, ਸੈਲਡ ਦੇ ਤੌਰ 'ਤੇ ਖਾਣਾ ਤਾਂ ਵੀ ਖਾ ਸਕਦੇ ਆਪਾਂ। ਤੇ ਨਾਲੇ ਇਹ ਹੈਵੀ ਨਹੀਂ ਹੁੰਦੇ ਹੈਗੇ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਵੇਂ ਜੁੜ ਰਹੇ ਨੇ ਆਪਣੇ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ ਜੀ। ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਜਾਵਾਂਗੇ। ਜਿਵੇਂ ਦੀ ਆਪਣਾ ਰਹਿਣ ਸਹਿਣ ਹੈ ਜੀ, ਖਾਣ ਪਾਣ ਆਪਣਾ, ਆਪਾਂ ਬਿਲਕੁਲ ਉਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ। ਜਿਵੇਂ ਆਪਾਂ ਚੀਜ਼ ਬਣਾਉਂਦੇ ਹਾਂ, ਉਹੀ ਤੁਹਾਨੂੰ ਦਿਖਾਉਂਦੇ ਹਾਂ ਜੀ। ਬੱਚੇ ਹਟਦੇ ਨਹੀਂ ਜੀ ਬਾਜ਼ਾਰ 'ਚੋਂ ਖਾਣੋਂ ਚੀਜ਼ਾਂ, ਨਾਲੇ ਘਰੇ ਬਣਾ ਲੈਂਦੇ, ਨਾਲੇ ਬਾਜ਼ਾਰ 'ਚ ਖਾ ਆਉਂਦੇ ਨੇ ਫਿਰ ਵੀ। ਪਰ ਬਾਜ਼ਾਰ ਦੀਆਂ ਮਾੜੀਆਂ ਬਹੁਤ ਨੇ ਜੀ ਚੀਜ਼ਾਂ, ਆਪਾਂ ਘਰੇ ਤਾਂ ਸਫਾਈ ਨਾਲ ਬਣਾਉਂਦੇ ਹਾਂ। ਸਬਜ਼ੀਆਂ ਵੀ ਦੇਖ ਕੇ ਕੱਟੀਆਂ ਨੇ ਚੰਗੀ ਤਰ੍ਹਾਂ ਵੀ ਕੋਈ ਖਰਾਬ ਨਾ ਹੋਵੇ, ਤੇ ਤੇਲ ਘਿਓ ਵੀ ਆਪਾਂ ਵਧੀਆ ਵਰਤ ਰਹੇ ਹਾਂ ਜੀ। ਬਾਜ਼ਾਰ ਦੇ ਵਿੱਚ ਤਾਂ ਇਹ ਨਹੀਂ ਪਤਾ ਵੀ ਘਿਓ ਕਿਹੋ ਜਿਹਾ ਲਾਉਂਦੇ ਨੇ, ਸਬਜ਼ੀਆਂ ਕਿਹੋ ਜਿਹੀਆਂ ਲਾਉਂਦੇ ਨੇ ਜੀ। ਘਰ ਦੇ ਵਿੱਚ ਆਪਾਂ ਸਾਫ਼ ਸੁਥਰੀ ਚੀਜ਼ ਬਣਾਉਂਦੇ ਹਾਂ ਵਧੀਆ, ਪਤਾ ਹੁੰਦਾ ਜੀ ਆਪਾਂ ਨੂੰ ਕੀ ਪਾਇਆ ਇਹਦੇ ਵਿੱਚ ਆਪਾਂ। ਇਹ ਸਾਰੇ ਬਣਾ ਕੇ ਤਿਆਰ ਕਰ ਲਾਂਗੇ ਜੀ ਆਪਾਂ। ਜੇ ਊਂ ਬੱਚਿਆਂ ਨੂੰ ਸਬਜ਼ੀ ਦੇਈਏ ਜੀ, ਫਿਰ ਖਾਂਦੇ ਨਹੀਂ ਹੈਗੇ, ਨੱਕ ਬੁੱਲ ਕੱਢਦੇ ਨੇ। ਕਿਸੇ ਨੂੰ ਕੋਈ ਸਬਜ਼ੀ ਨਹੀਂ ਪਸੰਦ, ਕਿਸੇ ਨੂੰ ਕੋਈ ਜੀ। ਇਹਦੇ ਵਿੱਚ ਸਾਰਿਆਂ ਨੇ ਖਾ ਲਈ, ਕਿਸੇ ਨੇ ਨਹੀਂ ਕਿਹਾ ਵੀ ਆਹ ਸਬਜ਼ੀ ਨਹੀਂ ਪਾਉਣੀ, ਉਹ ਨਹੀਂ ਪਾਉਣੀ। ਸਾਰਿਆਂ ਨੇ ਖੁਸ਼ ਹੋ ਕੇ ਖਾਧੇ ਨੇ। ਮਟੀਰੀਅਲ ਤਾਂ ਆਪਣਾ ਥੋੜ੍ਹਾ ਜਿਹਾ ਵੱਧੇ ਬਣ ਗਿਆ ਸੀ, ਰੱਖ ਲਿਆ ਆਪਾਂ, ਅਗਲੇ ਦਿਨ ਕੰਮ ਆ ਜਾਊਗਾ ਜੀ। ਇਕੱਠੇ ਹੋਏ ਹੋਏ ਨੇ ਬੱਚੇ ਛੁੱਟੀਆਂ 'ਚ, ਖਾ ਹੀ ਲੈਂਦੇ ਨੇ ਚੀਜ਼ਾਂ, ਬੱਚਿਆਂ ਨਾਲ ਰੌਣਕ ਲੱਗ ਜਾਂਦੀ ਹੈ ਜਦੋਂ ਥੋੜ੍ਹੇ ਦਿਨ ਛੁੱਟੀਆਂ 'ਚ ਆਉਂਦੇ ਨੇ।
ਖੁਸ਼ੀ ਹੁੰਦੀ ਹੈ ਜੀ ਜਦੋਂ ਕੋਈ ਭੈਣ ਭਾਈ ਆਉਂਦਾ। ਕਹਿੰਦੇ ਰਹਿੰਦੇ ਆ ਵੀ ਆਓ ਸਾਰੇ ਭੈਣ ਭਰਾਵਾਂ ਨੂੰ, ਜਿਹੜੇ ਭੈਣ ਭਾਈ ਨੂੰ ਪਿਆਰ ਹੈ ਜੀ, ਉਹ ਜ਼ਰੂਰ ਆਉਂਦੇ ਨੇ। ਲਓ ਜੀ, ਇਹ ਆਪਣੇ ਸੈਂਡਵਿਚ ਬਣਨ ਵਾਲੇ ਨੇ। ਸਬਜ਼ੀ ਆਪਾਂ ਬਣਾ ਕੇ ਸਾਈਡ ਤੇ ਰੱਖ ਲਈ ਸੀ। ਜ਼ਿਆਦਾ ਜਾਣਿਆਂ ਕਰਕੇ ਫਿਰ ਜ਼ਿਆਦਾ ਚੀਜ਼ ਬਣਦੀ ਹੈ ਜੀ ਖੁੱਲ੍ਹੀ। ਆਹਾਰ ਤਾਂ ਉੱਡਾ ਹੀ ਹੁੰਦਾ ਜੀ, ਬਸ ਇੰਨਾ ਕੁ ਹੁੰਦਾ, ਆਪਾਂ ਵੱਧ ਜਾਣੇ ਤਾਂ ਵੱਧ ਚੀਜ਼ ਬਣਦੀ ਹੈ, ਘੱਟਾਂ ਤਾਂ ਘੱਟ ਬਣਦੀ ਹੈ। ਬੱਚੇ ਸਾਡੇ ਕੋਲੇ ਆ ਰਹੇ ਸੀਗੇ ਜੀ ਇੱਥੇ, ਵਾਰ-ਵਾਰ ਆਪਦੇ ਨਾਲ ਦੀ ਨਾਲ ਚੱਕ ਕੇ ਲਿਜਾਈ ਜਾਂਦੇ ਸੀ। ਇਹ ਬੈਠੇ ਨੇ ਜੀ, ਦੇਖੋ ਬੱਚਾ ਪਾਰਟੀ ਆਪਣੀ, ਦੋਹਤੇ ਦੋਹਤੀਆਂ ਇਕੱਠੇ ਹੋਏ ਹੋਏ ਨੇ ਨਾਨਕੇ ਘਰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਸਾਰੇ ਖੁਸ਼ ਹੋ ਕੇ ਖਾ ਰਹੇ ਨੇ।